bollywood ਦੇ ਬਹੁਤੇ ਹਿੱਸੇ ਦੀ ਸਿੱਖਾਂ ਬਾਰੇ ਸਮਝ ਇਹ ਹੈ ਕਿ ਜਾਂ ਤਾਂ ਸਿੱਖ ਬਹਾਦਰ ਨੇ ਜਾਂ ਉਹ ਬੇਵਕੂਫ ਨੇ। ਸਿੱਖ ਸੱਭਿਆਚਾਰ ਦੀਆਂ ਜੋ ਆਪਣੀਆਂ ਵਿਸ਼ੇਸ਼ਤਾਵਾਂ ਨੇ, ਉਹ ਸ਼ਾਇਦ ਹੀ ਕਦੇ bollywood ਨੂੰ ਸਮਝ ਆਉਂਦੀਆਂ ਹੋਣ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ bollywood ਦੇ ਨਿਰਮਾਤਾਵਾਂ ਦੀ ਇਹ ਅਚਾਨਕ ਸਿੱਖਾਂ ਦੇ ਵਿੱਚ ਇੰਨੀ ਦਿਲਚਸਪੀ ਕਿਉਂ ਜਾਗ ਪਈ? ਕਿਵੇਂ ਉਹਨਾਂ ਨੂੰ ਅਚਾਨਕ ਸਿੱਖਾਂ ਪ੍ਰਤੀ ਇੰਨਾ ਪ੍ਰੇਮ ਜਾਗ ਪਿਆ ਕਿ ਉਹ ਉਹਨਾਂ ਨੂੰ ਹੀਰੋ ਬਣਾ ਕੇ ਪੇਸ਼ ਕਰਨ ਲੱਗ ਪਏ? ਖੁਸ਼ ਹੋਣ ਦੀ ਲੋੜ ਨਹੀਂ ਹੈ, ਇਸ ਦੇ ਕੋਈ ਸਮਾਜਿਕ ਜਾਂ ਧਾਰਮਿਕ ਕਾਰਨ ਨਹੀਂ ਹੈ। ਕਾਰਨ ਸੀ ਪੰਜਾਬੀ ਡਾਇਸਪੋਰਾ, ਭਾਵ ਵਿਦੇਸ਼ਾਂ ਵਿੱਚ ਰਹਿੰਦੇ ਪੰਜਾਬੀ, ਖਾਸ ਕਰਕੇ ਸਿੱਖ। ਇਹ ਧਿਆਨ ਦੇਣ ਵਾਲੀ ਗੱਲ ਹੈ ਕਿ ਹੁਣ ਤੱਕ ਸਿੱਖ ਦੇਸ਼ ਵਿਦੇਸ਼ਾਂ ਦੇ ਵਿੱਚ ਨਾ ਸਿਰਫ ਪਹੁੰਚ ਚੁੱਕੇ ਨੇ, ਸਗੋਂ ਆਰਥਿਕ ਤੌਰ ਤੇ ਇੰਨੇ ਕੁ ਕਾਮਯਾਬ ਤੇ ਇਸਟੈਬਲਿਸ਼ ਹੋ ਚੁੱਕੇ ਨੇ ਕਿ ਇੰਟਰਟੇਨਮੈਂਟ ਦੇ ਉੱਪਰ ਖੁੱਲ੍ਹ ਕੇ ਪੈਸੇ ਖਰਚ ਸਕਦੇ ਸਨ। ਪੰਜਾਬੀਆਂ ਦਾ ਸੱਭਿਆਚਾਰ ਪਤਾ ਨਹੀਂ ਸਾਡੇ ਪੰਜਾਬੀਆਂ ਦੇ ਕਦੇ ਕੰਮ ਆਇਆ ਕਿ ਨਹੀਂ ਆਇਆ, ਪਰ ਯਕੀਨ ਮੰਨੋ ਕਿ ਸੰਨ ਦੋ ਹਜ਼ਾਰ ਤੱਕ bollywood ਨੇ ਸਾਡੇ ਪੰਜਾਬੀ ਸੱਭਿਆਚਾਰ ਦੇ ਰੱਜ ਕੇ ਪੈਸੇ ਵੱਟੇ। ਇੱਥੇ ਫਿਲਮਾਂ ਬਣਾਉਣ ਵਾਲੇ ਨਿਰਮਾਤਾ ਨਿਰਦੇਸ਼ਕਾਂ ਬਾਰੇ ਇੱਕ ਗੱਲ ਚੰਗੀ ਤਰ੍ਹਾਂ ਸਮਝ ਲਓ ਕਿ ਉਹ ਆਮ ਤੌਰ ਤੇ ਬਹੁਤ ਜ਼ਿਆਦਾ, ਵਿਦ ਡਿਊ ਰਿਗਾਰਡਸ, ਸੱਚ ਇਹੀ ਹੈ ਕਿ ਆਮ ਤੌਰ ਤੇ ਉਹ ਬਹੁਤ ਜ਼ਿਆਦਾ ਬੁੱਧੀਮਾਨ ਜਾਂ ਬੁੱਧੀਜੀਵੀ ਕਿਸਮ ਦੇ ਲੋਕ ਨਹੀਂ ਹੁੰਦੇ। ਉਹਨਾਂ ਨੂੰ ਕੈਮਰੇ ਦੇ ਐਂਗਲ ਬਹੁਤ ਚੰਗੀ ਤਰ੍ਹਾਂ ਪਤਾ ਹੁੰਦਾ, ਸ਼ਾਟ ਓਕੇ, ਰੀਟੇਕ, ਕੱਟ ਤੇ ਐਡਿਟ ਦਾ ਬਹੁਤ ਜ਼ਿਆਦਾ ਪਤਾ ਹੁੰਦਾ ਹੈ। ਜ਼ਿੰਦਗੀ ਅਤੇ ਸੱਭਿਆਚਾਰ ਦਾ ਜਾਂ ਸਮਾਜ ਦਾ ਬਹੁਤ ਜ਼ਿਆਦਾ ਪਤਾ ਨਹੀਂ ਹੁੰਦਾ, ਇੱਕਾ ਦੁੱਕਾ ਲੋਕਾਂ ਨੂੰ ਛੱਡ ਕੇ। ਤਾਂ ਸਿੱਖਾਂ ਬਾਰੇ bollywood ਦੀ ਸਮਝ ਬਸ ਇੰਨੀ ਕੁ ਹੈ ਜਿੰਨੀ ਕੁ ਤੁਸੀਂ ਹੁਣ ਤੱਕ ਦੇ bollywood ਦੇ ਸਿਨੇਮੇ ਦੇ ਵਿੱਚ ਦੇਖ ਸਕਦੇ ਹੋ। ਜੇ bollywood ਨੂੰ ਪੰਜਾਬੀ ਅਤੇ ਸਿੱਖ ਦਰਸ਼ਕ ਮੰਡਲੀ ਚਾਹੀਦੀ ਹੈ ਤਾਂ ਉਸ ਨੂੰ ਆਪਣੀ ਇਹ ਬਹੁਗਿਣਤੀ ਹਿੰਦੀ ਦਰਸ਼ਕ ਮੰਡਲੀ ਵਾਲੀ ਸੌੜੀ ਸੋਚ ਤੋਂ ਬਾਹਰ ਨਿਕਲਣਾ ਪੈਣਾ। ਹੁਣ ਤਾਂ ਸਾਰੀ ਦੁਨੀਆ ਦੇ ਸਿਨੇਮੇ ਅਤੇ ਨਾਟਕਾਂ ਦੇ ਵਿੱਚ ਕ੍ਰਾਸ ਕਲਚਰਲ ਕਾਸਟਿੰਗ ਹੋਣ ਲੱਗੀ ਹੈ। ਕਿੰਨੀਆਂ ਹਾਲੀਵੁੱਡ ਫਿਲਮਾਂ ਦੇ ਵਿੱਚ ਪੰਜਾਬੀ, ਭਾਰਤੀ, ਸਿੱਖ ਅਤੇ ਮੁਸਲਿਮ ਐਕਟਰ ਮੁੱਖ ਭੂਮਿਕਾਵਾਂ ਅਦਾ ਕਰਦੇ ਨਜ਼ਰ ਆਉਂਦੇ ਨੇ। ਸ਼ੇਕਸਪੀਅਰ ਦੇ ਨਾਟਕ ਅਫਰੀਕੀ ਤੇ ਭਾਰਤੀ ਮੂਲ ਦੇ ਐਕਟਰਾਂ ਨੂੰ ਲੈ ਕੇ ਪੇਸ਼ ਹੋਣ ਲੱਗੇ ਨੇ ਤੇ ਰਮਾਇਣ ਮਹਾਭਾਰਤ ਗੋਰਿਆਂ ਨਾਲ ਖੇਡੀ ਜਾਣ ਲੱਗੀ। ਉਹਨਾਂ ਨੂੰ ਵੀ, bollywood ਨੂੰ ਵੀ ਕ੍ਰਾਸ ਕਾਸਟ ਕਲਚਰ ਕਾਸਟਿੰਗ ਦੇ ਫਾਇਦੇ ਸਿੱਖਣੇ ਪੈਣਗੇ।